ਸਾਲ 2022 ਦੇ ਕੇਵਲ 3 ਮਹੀਨਿਆਂ ਅੰਦਰ ਖਾਲਸਾ ਏਡ ਨੇ ਪੰਜਾਬ ਵਿੱਚ ਮੈਡੀਕਲ ਸੇਵਾਵਾਂ ਉੱਤੇ ਤਕਰੀਬਨ 1.5 ਕਰੋੜ ਰੁਪਏ ਖਰਚੇ ਨੇ। ਇਹ ਪੈਸੇ ਉਹਨਾਂ ਲੋੜਵੰਦਾਂ ਉੱਤੇ ਖਰਚੇ ਗਏ ਨੇ ਜੋ ਕਿਸੇ ਨਾ ਕਿਸੇ ਭਿਆਨਕ ਬਿਮਾਰੀ ਤੋਂ ਪੀੜਤ ਨੇ ਅਤੇ ਆਪਣਾ ਇਲਾਜ ਨਹੀਂ ਕਰਵਾ ਸਕਦੇ। ਸਾਲ 2022 ਦੇ ਜੁਲਾਈ ਮਹੀਨੇ ਤੋਂ ਸਤੰਬਰ ਮਹੀਨੇ ਵਿਚਲੇ ਅੰਕੜਿਆਂ ਮੁਤਾਬਕ ਖਾਲਸਾ ਏਡ ਨੇ road accident, kidney transplant, cancer ਦੇ ਮਰੀਜ਼, ਬ੍ਰੇਨ ਸਟ੍ਰੋਕ, ਆਰਟੀਫਿਸ਼ੀਅਲ ਅੰਗ, ਕੈਮੋਥੈਰੇਪੀਆਂ, ਲੰਬੇ ਸਮੇਂ ਦੀ ਬਿਮਾਰੀ, ਡਾਇਲਿਸਿਸ, ਬੋਨ ਮੈਰੋ ਟ੍ਰਾਂਸਪਲਾਂਟ, ਦਿਲ ਦੀ ਸਰਜਰੀ, ਪ੍ਰੀਮੈਚੁਰ ਡਿਲੀਵਰੀ, ਰੀੜ੍ਹ ਦੀ ਹੱਡੀ ਦੀ ਸਰਜਰੀ, ਗੁਰਦਿਆਂ ਦੇ ਇਲਾਜ, ਗਲੇ ਦਾ ਕੈਂਸਰ, ਬ੍ਰੈਸਟ ਕੈਂਸਰ ਜਿਹੀਆਂ ਅਨੇਕਾਂ ਭਿਆਨਕ ਬਿਮਾਰੀਆਂ ਤੋਂ ਪੀੜਤ ਲੋੜਵੰਦਾਂ ਲਈ ਇਹ ਰਕਮ ਲਗਾਈ ਹੈ। ਇਹ ਪੰਜਾਬ ਦੇ ਉਹ ਪਰਿਵਾਰ ਨੇ ਜੋ ਗਰੀਬ ਰੇਖਾ ਤੋਂ ਹੇਠਾਂ ਆਉਂਦੇ ਨੇ ਅਤੇ ਆਪਣਾ ਗੁਜ਼ਰ ਬਸਰ ਬਹੁਤ ਮੁਸ਼ਕਿਲ ਨਾਲ ਕਰਦੇ ਨੇ। ਮੈਡੀਕਲ ਖੇਤਰ ਨੇ ਜਿੰਨੀ ਤਰੱਕੀ ਕੀਤੀ ਹੈ, ਓਨਾ ਹੀ ਆਮ ਬੰਦੇ ਦੀ ਪਹੁੰਚ ਤੋਂ ਦੂਰ ਵੀ ਹੋ ਰਿਹਾ ਹੈ। ਸਰਕਾਰੀ ਇਲਾਜ ਵਿੱਚ ਸਾਧਨਾਂ ਦੀ ਘਾਟ ਅਤੇ ਮਹਿੰਗੇ ਹਸਪਤਾਲਾਂ ਵਿੱਚ ਪੈਸੇ ਦੇ ਕਾਰਨ ਇਹ ਲੋਕ ਬਿਮਾਰੀ ਕਾਰਨ ਆਪਣੇ ਜਿਊਣ ਦੀ ਆਸ ਛੱਡਦੇ ਜਾ ਰਹੇ ਨੇ। ਪਰ ਸੰਗਤ ਦੇ ਸਹਿਯੋਗ ਨਾਲ ਖਾਲਸਾ ਏਡ ਦੀ ਇਹ ਕੋਸ਼ਿਸ਼ ਹੈ ਕਿ ਇਹਨਾਂ ਲੋਕਾਂ ਨੂੰ ਭਿਆਨਕ ਬਿਮਾਰੀਆਂ ਦੇ ਚੁੰਗਲ ਚੋਂ ਛੁਡਵਾ ਕੇ ਇੱਕ ਵਾਰ ਫਿਰ ਆਪਣੇ ਪਰਿਵਾਰ ਵਿੱਚ ਹੱਸਦਿਆਂ ਖੇਡਦਿਆਂ ਦੇਖਿਆ ਜਾਏ।